ਹੁਣ ਜੀਤੋ ਆਇਆ ਚਾਹ ਲੈ ਕੇ ਘੁੱਟ, ਜੇ ਕਰੀਏ ਤਾਂ ਲਿਆ। ਘੰਟਾ ਹੋ ਗਿਆ ਤੇ ਰਸੋਈ ਚ ਬੜੀ ਨੂੰ।
ਆ ਗਈ, ਆ ਗਈ ਮਾਂ, ਲੈ।
ਬਣਾ ਲੈ।
ਹਾਂ।
ਟਾਈਮ ਜਿਹਾ ਬਾਹਲਾ ਹੀ ਲਾਤਾ।
ਪਰਾਂ ਨੂੰ ਹੋਈ ਮਾਂ।
ਟਾਈਮ ਜਿਹਾ ਮੈਂ ਕਿਹਾ ਬਾਹਲਾ ਹੀ ਲਾਤਾ। ਫੋਨ ਫਾਨ ਤਾਂ ਨਹੀਂ ਲਾਈ ਬੈਠੀ ਸੀ ਕਿਸੇ ਨੂੰ?
ਟਾਈਮ ਬਸ। ਲੈ, ਓਕੇ, ਫੋਨ ਤਾਂ ਨਹੀਂ ਲਾਈ ਬੈਠੀ ਸੀ। ਕਿਹਨੂੰ ਲਾਉਣਾ ਸੀ ਮਾਂ ਫੋਨ?
ਕੀ ਆ ਮਹਾਂ ਦੀ ਮਾਂ ਨੂੰ ਫੇਰ ਲਾਈ ਬੈਠੀ ਹੂੰ ਮੈਂ।
ਨਾ ਨਾ, ਉਹ ਤਾਂ ਬਸ ਉਦੋਂ ਗੱਲ ਹੋ ਗਈ ਸੀਗੀ। ਮੈਂ ਤਾਂ ਉਹ ਤੂੰ ਗੱਲਾਂ ਕਰੀ ਜਾਂਦੀ ਸੀ, ਮੈਂ ਤਾਂ ਤਾਂ ਹੀ ਬਹਿ ਗਈ। ਮੈਂ ਕਿਹਾ ਚੱਲ ਗੱਲ ਕਰ ਲੈਂਦੇ, ਫੇਰ ਮੈਂ ਚਾਹ ਲੈ ਜੂੰਗੀ। ਕੀ ਕਹਿੰਦੀ ਭੈਣ? ਹੋ ਗਈ ਗੱਲ?
ਭੈਣ ਨੇ ਤਾਂ ਵਿਚਾਰੀ ਨੇ ਕੀ ਕਹਿਣਾ ਗਾ, ਉਹ ਤਾਂ ਆਪ ਹੁਣ ਸਮਾਂ ਕਲਪਨਾ ਕਰੀ ਜਾਂਦੀ ਹੈਗੀ। ਕਹਿੰਦੀ ਇਹ ਨਾ ਸਮਝਿਆ ਮਾਂ ਕਿਤੇ ਵੀ।
ਹੋਰ ਕੀ ਆ, ਉਹੀ ਗੱਲ ਮਾਂ, ਜਦੋਂ ਇਹ ਸਮਝਦਾ ਨਹੀਂ ਨਾ, ਉਦੋਂ ਤਾਂ ਹੀ ਮਨ ਖਰਾਬ ਹੁੰਦਾ ਹੈਗਾ। ਵੀ ਬੰਦਾ ਕਦੇ ਤਾਂ ਬੰਦਾ ਸਮਝਦਾ ਹੀ ਹੈ। ਹੁਣ ਉਹੀ ਗੱਲ, ਇੰਨਾ ਚਿਰ ਹੋ ਗਿਆ, ਹੁਣ 10 ਸਾਲ ਵਿਆਹ ਨੂੰ ਹੋ ਗਏ ਇਹਦੇ ਨੂੰ, ਹੈਂ। ਉਹਦੇ ਦੇ ਆਪਾਂ ਸਮਝਾਉਣ ਲੱਗੇ ਆ। ਪਹਿਲਾਂ ਚੱਲ ਗੱਲਾਂ ਹੋਰ ਸੀਗੀਆਂ, ਹੁਣ ਤਾਂ ਜਵਾਕਾਂ ਜੱਲਿਆਂ ਵਾਲਾ ਹੋ ਗਿਆ, ਦੋ ਕੁੜੀਆਂ ਨੇ, ਇਹ ਤਾਂ ਸੋਚੇ ਮਾੜਾ ਮੋਟਾ।
ਮੈਂ ਤਾਂ ਨਾ ਕੁੜੀਆਂ ਦੀ ਗੱਲ ਵੀ ਭੁਲਾਈ ਫਿਰਦਾ ਗਾ, ਇਹਦੇ ਮਨ ਦੇ ਉੱਤੇ ਪਤਾ ਨਹੀਂ ਕੀ ਚੱਲੀ ਜਾਂਦਾ ਗਾ, ਮੈਨੂੰ ਤਾਂ ਇਹਦੀ ਸਮਝ ਨਹੀਂ ਆਉਂਦੀ ਗੀ। ਘਰੇ ਤਾਂ ਉਹੀ ਗੱਲ, ਬਾਹਰ ਤਾਂ ਹੱਸਦਾ ਖੇਡਦਾ ਰਹੂ, ਘਰੇ ਆ ਕੇ ਬਸ ਆਖੇਂਗੀ ਕਹਿੰਦੀ ਆ ਉਹਦੀ ਕੰਗ ਮਿੱਟੀ ਚੱਕ ਲੈਂਦਾ, ਕੋਈ ਨਾ ਕੋਈ ਬਹਾਨਾ ਹੀ ਭਾਲਦਾ ਰਹਿੰਦਾ ਗਾ।
ਉਹੀ ਤਾਂ ਗੱਲ ਹੈ ਮਾਂ, ਇਹਨੂੰ ਹੁਣ ਸੁਧਰਨਾ ਚਾਹੀਦਾ ਹੈ। ਹੁਣ ਉਹੀ ਗੱਲ, ਇੱਥੇ ਬਗਾਨੇ ਥਾਂ ਆ ਗਏ ਆਪਾਂ। ਪਹਿਲਾਂ ਤਾਂ ਉੱਥੇ ਪਿੰਡ 'ਚ ਸੀਗਾ, ਹੋਰ ਗੱਲ ਸੀ, ਇੱਥੇ ਸ਼ਹਿਰ 'ਚ ਆ ਗਏ। ਹੁਣ ਦੇਖ ਲੈ, ਕਿਸੇ ਦਾ ਪਤਾ ਲੱਗਦਾ ਹੈਗਾ ਵੀ ਕੋਈ ਕਿਵੇਂ ਰਹਿੰਦਾ ਹੈਗਾ? ਆਪਦਾ ਆਪੋ ਆਪਦੇ ਘਰੇ ਚੁੱਪ ਕਰਕੇ ਰਹਿੰਦੇ ਨੇ।
ਸ਼ਹਿਰਾਂ ਦੇ ਮਾਹੌਲ ਤਾਂ ਇਹੋ ਜਿਹੇ ਹੈਗੇ, ਦੇਖ ਲੈ ਕਿੱਡਾ ਵਧੀਆ ਗਾ ਇੱਥੇ, ਨਾ ਕਿਸੇ ਦਾ ਪੈਂਦੇ ਦਾ ਪਤਾ ਲੱਗਦਾ, ਨਾ ਕਿਸੇ ਦਾ ਉੱਠਦੇ ਦਾ ਪਤਾ ਲੱਗਦਾ। ਤੇ ਆਪਣਾ ਪਿੰਡ ਆ ਜਿਹੜਾ, ਆਪਾਂ ਨੂੰ ਸਾਰਾ ਗਲੀ 'ਚ ਖੜ ਜਾ ਦੇਖਾਂ ਭਰੀਆਂ ਭਰੀਆਂ ਗਲੀਆਂ ਜਾਂਦੀਆਂ, ਇੱਥੇ ਬੰਦੇ ਨੂੰ ਬੰਦਾ ਨੀ ਭਾਲਾ ਥਿਆਉਂਦਾ ਲੈ।
ਮਾਂ, ਪਿੰਡਾਂ ਵਰਗੀ ਰੌਣਕ ਤਾਂ ਹੈ ਨੀ ਗੀ।
ਹਾਂ।
ਗੱਲ ਕਰ ਐਂ ਆ ਵੀ ਕਲੇਸ਼ ਤੋਂ ਡਰਦੇ ਸੀਗੇ ਵੀ ਚੱਲ ਕਲੇਸ਼ ਤੋਂ ਉਹੀ ਗੱਲ ਕਿਨਾਰਾ ਕੀਤਾ ਹੀ ਚੰਗਾ ਹੈਗਾ, ਹਨਾ।
ਹੁਣ ਕਲੇਸ਼ ਤੋਂ ਡਰਦੇ ਤਾਂ ਉਹੀ ਗੱਲ ਆਖੇਂਗੀ ਕਹਿੰਦੀ ਹੈਗੀ ਐਡਾ ਆਪਾਂ ਉਹ ਕੀਤਾ ਗਾ, ਚੱਕ ਚੱਕਿਆ ਗਾ। ਹੁਣ ਇੱਥੇ ਵੀ ਨੀ ਇਹ ਟਿਕਦਾ ਗਾ। ਹੁਣ ਇੱਥੇ ਕਿਸੇ ਨੂੰ ਕੀ ਪਤਾ ਗਾ ਹਨਾ ਵੀ ਇਹ ਕਿਹੋ ਜਿਹੇ ਬੰਦੇ ਆ, ਕਿਹੋ ਜਿਹੇ ਨਾ। ਹੁਣ ਜੇ ਕਿਸੇ ਨੂੰ ਇਹੋ ਜਿਹੀ ਗੱਲ ਦਾ ਪਤਾ ਲੱਗ ਗਿਆ ਵੀ ਇਹ ਐਂ ਕਰਕੇ ਇਹ ਉੱਥੋਂ ਆਏ ਆਏ ਹੈਗੇ, ਤੇ ਅਗਲੇ ਆਪਾਂ ਨੂੰ ਇੱਥੋਂ ਵੀ ਦਵਾਲਾ ਦੇਣਗੇ।
ਹੋਰ ਮਾਂ, ਉਹੀ ਤਾਂ ਗੱਲ ਹੈਗੀ ਆ। ਮਾਂ, ਤੂੰ ਸਮਝਾਇਆ ਕਰ ਮੈਨੂੰ ਕੋਲ ਬਹਿ ਕੇ। ਤੂੰ ਤਾਂ ਨਾ ਜਦੋਂ ਭੜਕ ਜਾਂਦਾ ਉਦੋਂ ਸਮਝਾਉਂਦੀ ਆ, ਜਦ ਬੈਠਾ ਹੁੰਦਾ ਇਕੱਲਾ ਉਦੋਂ ਸਮਝਾਇਆ ਕਰ ਵੀ ਪੁੱਤ ਐਂ ਦੀ ਗੱਲ ਐਂ ਕਰਨੀ ਆ, ਆਪਾਂ ਐਂ ਕੰਮ ਕਰਨਾ। ਕੋਈ ਵੀ ਗੱਲ ਹੈ ਉਦੋਂ ਪਿਆਰ ਨਾਲ ਸਮਝਾਇਆ ਕਰ, ਕੀ ਪਤਾ ਪਿਆਰ ਨਾਲ ਹੀ ਸਮਝ ਜੇ।
ਤੇ ਗੇ ਮੈਂ ਤਾਂ ਸਾਰੀ ਉਮਰ ਕੱਢ ਲਈ ਇਹਨਾਂ ਦੇ ਨਾਲ ਪਿਆਰਾਂ ਨਾਲ। ਹੁਣ ਮਾੜਾ ਜਿਹਾ ਨਾ ਮੈਂ ਐਂ ਕਹਿੰਦੀ ਆ ਵੀ ਜੇ ਮੈਂ ਰੁੱਖੀ ਹੋਵਾਂ ਖਣੀ ਇਹ ਤਾਂ ਹੀ ਲੋਟ ਆ ਜੇ। ਉਹਦੇ ਤੇਰੇ ਸਾਹਮਣੇ ਮੈਂ ਕਿੰਨਾ ਬੋਲੀ, ਪਿਆਰਾਂ ਨਾਲ ਰੱਖਿਆ ਸੀ ਤਾਂ ਫਿਰ ਇੰਨਾ ਆਖੇ ਕਹਿੰਦੀ ਆਹ ਪੌੜੀਆਂ ਨੂੰ ਆਪਾਂ ਪਹੁੰਚੇ ਹੈਗੇ। ਜੇ ਪਿਆਰਾਂ ਨਾਲ ਸਮਝਾਇਆ ਸੀ, ਪਿਆਰਾਂ ਨਾਲ ਨਹੀਂ ਸਮਝਦਾ। ਹੁਣ ਤਾਂ ਆਪਾਂ ਨੂੰ ਕੋਈ ਕਰਨਾ ਪਊਗਾ ਇਹਦਾ ਕੰਮ।
ਦੇਖ ਲੈ ਮਾਂ, ਮੇਰੇ ਕੋਲ ਤਾਂ ਨਾ ਸਾਫ਼ ਹੀ ਮੁੱਕਰ ਗਿਆ। ਕਹਿੰਦਾ ਨਾ ਨਾ ਜੀਤੋ, ਐਵੇਂ ਦੀ ਕੋਈ ਗੱਲ ਨੀ ਗੀ, ਤੈਨੂੰ ਲੈ ਭੁਲੇਖਾ ਲੱਗਿਆ, ਅਸੀਂ ਤਾਂ ਗੱਲ ਹੀ ਨਹੀਂ। ਲੈ ਭਾਵੇਂ ਕੰਨੀ ਸੁਣੀਆਂ ਵੀ ਗੱਲਾਂ ਝੂਠੀਆਂ ਹੁੰਦੀਆਂ ਨੇ।
ਫਿਰ ਪੈਰ ਤੇ ਪਾਣੀ ਨੀ ਨਾ ਪਾਣ ਦਿੰਦਾ ਮੈਨੂੰ। ਆਂਹਦਾ ਤੂੰ ਤਾਂ ਊਂ ਹੀ ਮਾਰੀ ਜਾਂਦੀ ਆ ਮਾਂ, ਕਹਿੰਦਾ ਕਿ ਤੂੰ ਵੀ ਸੁਣ ਲਗਾ ਕਿ ਜੀਤੋ ਦੀਆਂ, ਮੈਂ ਸੁਣਾ ਨਾ ਜੀਤੋ ਦੀਆਂ ਮੈਂ ਕਿਹਾ।
ਮਗਰ ਲੱਗ ਜਾਂਦਾ ਮਾਂ, ਤੈਨੂੰ ਦੱਸਿਆ ਤਾਂ ਹੈਗਾ, ਬਸ ਜਿਵੇਂ ਕਿਸੇ ਨੇ ਕਹਿਤਾ ਉਵੇਂ ਮਗਰ ਲੱਗ ਜਾਂਦਾ। ਘਰਦਿਆਂ ਦੀ ਨਹੀਂ ਸੁਣਦਾ ਗਾ ਵੀ ਘਰੇ ਕੀ ਕਹਿੰਦੇ ਨੇ ਮੈਨੂੰ, ਵੀ ਘਰਦਿਆਂ ਦੀ ਵੀ ਸੁਣਾ।
ਉਹ ਕਹਿੰਦੇ ਤਾਂ ਹੁੰਦੇ ਆ ਕਿ ਲਾਈ ਲੱਗ ਨਾ ਕਿਸੇ ਦੇ ਘਰ ਵਾਲਾ ਹੋਵੇ ਤੇ ਚੰਦਰਾ ਗਮਾਂਢ ਬੁਰਾ। ਇਹ ਤਾਂ ਉਹ ਕੰਮ ਹੋਇਆ ਪਿਆਗਾ, ਜਿਹੜਾ ਕੋਈ ਮਾੜੀ ਜੀ ਇਹਨੂੰ ਕੋਈ ਉਂਗਲ ਲਾ ਦਿੰਦਾ ਤੇ ਉਹਦੇ ਮਗਰ ਹੀ ਚੱਲ ਪੈਂਦਾ ਗਾ।
ਹਾਂ ਮਾਂ,
ਅਗਲੇ ਪੀ ਖਾ ਕੇ ਦੂਰ ਜਾਂਦੇ ਆ ਤੇ ਇਹਦਾ ਕਲੇਸ਼ ਕਰਾ ਦਿੰਦੇ ਆ। ਭੇਜਾ ਖਬਰ ਹੁਣ ਕਿਵੇਂ ਆਇਆ ਹੋਊਗਾ।
ਮੈਨੂੰ ਤਾਂ ਐਂ ਸੋਚ ਲੱਗੀ ਪਈ ਹੈ ਵੀ ਜੇ ਮਾਂ ਨੂੰ ਪਤਾ ਲੱਗ ਗਿਆ, ਉਹ ਉਦੋਂ ਕਲਪਨਾ ਕਰੀ ਜਾਊਗੀ।
ਕਲਪਨਾ ਤਾਂ ਹੁਣ ਕਰੂਗੀ, ਪਰ ਮੈਂ ਤੈਨੂੰ ਧੀ ਬਣ ਕੇ ਐਂ ਕਹਿਨੀ ਆ, ਉਹਨੂੰ ਨਾ ਤੂੰ ਕੋਈ ਗੱਲ ਨਾ ਦੱਸੀ ਜੇ ਤੂੰ ਆਪਦਾ ਘਰ ਬਚਾਉਣਾ ਗਾ।
ਮਾਂ, ਮੈਂ ਕੋਈ ਗੱਲ ਦੱਸਦੀ ਤਾਂ ਨਹੀਂ ਗੀ, ਫਿਰ ਵੀ ਉਹਨੂੰ ਪਤਾ ਲੱਗ ਜਾਂਦੀ ਹੈ। ਹੁਣ ਉਹਦੇ ਸਾਹਮਣੇ ਕਿਹੜਾ ਟਲਦਾ ਹੈਗਾ, ਉਹਦੇ ਸਾਹਮਣੇ ਕਿੰਨਾ ਪੁੱਠਾ ਸਿੱਧਾ ਬੋਲਦਾ ਮੈਨੂੰ। ਆ ਹੱਥ ਚੱਕਣ ਲੱਗਾ ਨਹੀਂ ਦੇਖਦਾ ਵੀ ਇਹਦੀ ਮਾਂ ਕੋਲ ਬੈਠੀ ਹੈ, ਕੀ ਸੋਚੂਗੀ ਉਹ, ਉਹਦੇ ਤੇ ਕੀ ਬੀਤੂਗੀ।
ਆਏ ਤਾਂ ਹੁਣ ਆਪਾਂ ਨੂੰ ਪਤਾ ਹੀ ਹੈ ਇਹਦੇ ਸੁਭਾਅ ਦਾ ਵੀ ਐਡਾ ਇਹਦਾ ਅੜਬ ਸੁਭਾਅ ਗਾ। ਆਪਾਂ ਹੀ ਸਾਰਾ ਦਿਨ ਮੋਰ ਵਾਂਗੂ ਝੁਰੀ ਜਾਂਦੇ ਆ ਵੀ ਇਹਦੇ ਦੋ ਧੀਆਂ ਗਾ, ਧੀਆਂ ਦਾ ਕੀ ਬਣੂਗਾ ਜੇ ਇਹਦੇ ਇਹੋ ਜਿਹਾ ਕੰਮ ਚੱਕ ਲਿਆ। ਹੁਣ ਮੈਂ ਮਨਿੰਦਰ ਨੂੰ ਲਿਆਉਂਗਾ, ਮਨਿੰਦਰ ਨੂੰ ਭਲਾ ਐਂ ਕਿਵੇਂ ਤੋਰ ਦੇ, ਕਿੰਨੇ ਆਪਣੇ ਕਜੀਏ ਕਲੇਸ਼ ਹੋ ਕੇ ਹਟੇ ਆ ਉਹਨਾਂ ਨਾਲ ਹੈ।
ਉਹੀ ਤਾਂ ਗੱਲ। ਨਾਲੇ ਮਾਂ,
ਇਹਦੇ ਪਿਓ ਦਾ, ਮਨਿੰਦਰ ਦੇ ਪਿਓ ਦਾ ਸਿਰ ਜਾ ਕੇ ਖੇਤ ਪਾੜ ਆਇਆ ਸੀਗਾ ਤੇ ਅਗਲੇ ਨੂੰ ਖੈਰ ਗੁਜ਼ਾਰਨਗੇ ਜੇ ਇਹ ਜਾਊਗਾ।
ਮੈਨੂੰ ਆਹੀ ਡਰ ਹੈ ਮਾਂ, ਮੈਨੂੰ ਹੋਰ ਕੋਈ ਸੋਚ ਨਹੀਂ ਗੀ। ਮੈਨੂੰ ਐ ਹੈ ਵੀ ਕਿਤੇ ਇਹਦੇ ਨਾ ਸੱਟ ਪੇਟ ਮਾਰ ਦੇਣ, ਵੀ ਕਿਤੇ ਉਹੀ ਗੱਲ ਕੀ ਪਤਾ ਹੁੰਦਾ ਹਨਾ, ਜਦੋਂ ਇਹ ਪਾੜ ਕੇ ਆਇਆ ਸਿਰ, ਜੇ ਉਹਨਾਂ ਦੇ ਮੁੰਡੇ ਨੇ ਉਹੀ ਗੱਲ ਸਿਰ ਪਾੜਤਾ ਇਹਦਾ ਪਾੜਤਾ ਜਾਂ ਸੱਟ ਪੇਟ ਮਾਰਤੀ, ਆਪਾਂ ਕੀ ਕਰਾਂਗੇ?
ਬਈ ਪੱਟਿਆ ਜਾਊਗਾ, ਇਸੇ ਨਾਲ ਆਪਾਂ ਬੈਠਾਂਗਾ।
ਆਪਣਾ ਤਾਂ ਉਹੀ ਘਰ ਪੱਟਿਆ ਜਾਊਗਾ ਮਾਂ।
ਜੇ ਇਸੇ ਦੀ ਸੱਟ ਫੇਟ ਵੱਜੀ ਆਪਾਂ ਕਿੱਥੇ ਵਗ ਜਾਂਗੇ ਇਹਨੂੰ ਚੱਕ ਕੇ, ਤੇ ਅਗਲੇ ਉਹੀ ਗੱਲ ਤਮਾਸ਼ਾ ਦੇਖਣਗੇ ਵੀ ਬਦਗਾ ਇਹਦੇ ਨਾਲ ਆਏ ਹੋਈ, ਵੀ ਉੱਥੋਂ ਵੀ ਪਿੰਡ ਛੱਡ ਕੇ ਆਏ ਸੀ, ਇੱਥੇ ਵੀ ਇਹਨਾਂ ਦਾ ਆਹ ਕੰਮ ਹੋ ਗਿਆ।
ਇਹੀ ਗੱਲਾਂ ਤੋਂ ਝੁਰਦੀ ਆ ਮਾਂ, ਹੋਰ ਕੋਈ ਗੱਲ ਨਹੀਂ ਗੀ। ਮੈਂ ਇਸੇ ਗੱਲਾਂ ਤੋਂ ਡਰਦੀ ਨਾ ਅੰਦਰੇ ਅੰਦਰ ਬਸ ਘੁੱਟ-ਘੁੱਟ ਕੇ ਰਹੀ ਜਾਂਦੀ ਹੈਗੀ ਹਾਂ, ਹੋਰ ਕੀ ਕਰਾਂ ਮੈਂ ਤਾਂ।
ਪਤਾ ਹੀ ਆ ਮੈਨੂੰ ਹੁਣ ਸਾਰਾ ਦਿਨ ਜਿਹੜੀ ਤੂੰ ਆਪਦੇ ਢਿੱਡ ਦੇ ਵਿੱਚ ਬਣਾਈ ਜਾਂਦੀ ਆ, ਢਾਈ ਜਾਂਦੀ ਆ, ਤੂੰ ਵੀ ਨੀ ਝੱਲੀ ਜਾਂਦੀ ਗੀ ਮੈਥੋਂ। ਜਦੋਂ ਮੈਂ ਤੈਨੂੰ ਜਦੋਂ ਆਈ ਦੇਖ ਲੈਂਦੀ ਆ, ਮੇਰਾ ਸਾਰਾ ਮੂਡ ਖਰਾਬ ਹੋ ਜਾਂਦਾ, ਮੇਰਾ ਰੋਟੀ ਨੂੰ ਜੀ ਨੀ ਕਰਦਾ, ਚਾਹ ਨੂੰ ਜੀ ਨੀ ਕਰਦਾ। ਤੂੰ ਮੈਨੂੰ ਧੱਕੇ ਨਾਲ ਖਵਾਉਣੀ ਪਿਆਉਣੀ ਆ।
ਮਾਂ, ਉਹੀ ਤਾਂ ਗੱਲ ਹੈ ਫਿਰ, ਇਹ ਤਾਂ ਜਿਹੋ ਜਿਹਾ ਹੈਗਾ ਹੈਗਾ, ਚੱਲ ਫਿਰ ਹੁਣ ਉਹੀ ਗੱਲ ਟਾਈਮ ਤਾਂ ਕੱਢਣਾ ਹੀ ਹੈ ਨਾ।
ਮੈਂ ਤੈਨੂੰ ਹਾਈਆਂ ਨੇ ਵੀ ਪੁੱਤ ਤੂੰ ਨਾ ਚੁੱਪ ਕਰਕੇ ਟਾਈਮ ਕੱਢ ਲਾ ਆਪਦਾ। ਜੇ ਤੂੰ ਹੁਣ ਸਾਰੀਆਂ ਗੱਲਾਂ ਨੂੰ ਆ ਲੈ ਕੇ ਬੈਠੇਗੀ, ਐ ਆਪਣਾ ਟਾਈਮ ਨਹੀਂ ਨਿਕਲਣਾ।
ਟਾਈਮ ਤਾਂ ਨਿਕਲ ਜਾਂਦਾ ਹੁੰਦਾ ਮਾਂ, ਜੇ ਹੁਣ ਆਪਣੇ ਘਰੇ ਲੜਾਈ ਹੈ, ਝਗੜਾ ਹੈ, ਆਪਾਂ ਉਹ ਝੱਲੀ ਜਾਂਦੇ ਆ। ਮੈਨੂੰ ਕੁੱਟਦਾ ਹੈ, ਮਾਰਦਾ, ਮੈਂ ਝੱਲ ਲੈਂਦੀ ਆ। ਇੱਕ ਦਿਨ ਕੁੱਟਦਾ ਮਾਰਦਾ, ਦੂਜੇ ਦਿਨ ਆਪੇ ਉਹੋ ਜਿਹਾ ਹੋ ਜਾਂਦਾ ਹੈ। ਗੱਲ ਕਰ ਵੀ ਆ ਜਿਹੜੀ ਮਨਿੰਦਰ ਵਾਲੀ ਗੱਲ ਹੈ, ਇਹ ਵੱਡੀ ਗੱਲ ਹੈ ਮਾਂ, ਇਹ ਹੁਣ ਚੁੱਪ ਵੀ ਨਹੀਂ ਰਹਿ ਸਕਦੇ ਆਪਾਂ।
ਨਹੀਂ ਰਹਿ ਸਕਦੇ ਭਾਈ, ਹੁਣ ਇਹ ਵੀ ਤੇਰੀ ਗੱਲ ਸੱਚੀ ਹੈਗੀ।
ਹੈਂ।
ਹੁਣ ਜੇ ਉੱਥੇ ਵਗ ਗਿਆ ਜਾਂ ਦੋ ਨੂੰ ਲੈ ਕੇ ਜਾਂ ਤਿੰਨ ਨੂੰ ਲੈ ਕੇ, ਅਗਲਿਆਂ ਨੇ ਉਹੀ ਗੱਲ ਉੱਥੇ ਕੁੱਟ ਮਾਰ ਕਰੀ। ਹੁਣ ਆਪਾਂ ਤਾਂ ਨੂੰਹ ਸੱਸ ਘਰੇ ਬੈਠੀਆਂ, ਆਪਾਂ ਨੂੰ ਇਹਨਾਂ ਗੱਲਾਂ ਦਾ ਕੀ ਪਤਾ ਗਾ, ਆਪਾਂ ਨੂੰ ਕਿਹੜਾ ਇਹ ਦੱਸ ਕੇ ਜਾਊਗਾ ਵੀ ਮਗਰ ਘੱਲ ਜਾਂਗੇ ਕਿਸੇ ਨੂੰ।
ਉਹ
ਇਹਦਾ ਚੁੱਪ ਚਪੀਤਾ ਵਗ ਜਾਂਦਾ ਗਾ।
ਐਂ ਤਾਂ ਗੱਲ ਹੈ ਮਾਂ, ਇਹ ਹੁਣ ਵਗ ਜਾਂਦਾ ਹੈਗਾ, ਇਹਦਾ ਮੈਨੂੰ ਸਾਰੀ ਦਿਹਾੜੀ ਐਂ ਸੋਚ ਲੱਗੀ ਜਾਂਦੀ ਹੈ। ਹੁਣ ਜਦੋਂ ਘਰੇ ਨਹੀਂ ਨਾ ਹੁੰਦਾ, ਮੈਨੂੰ ਐਂ ਕਲਪਨਾ ਲੱਗੀ ਰਹਿੰਦੀ ਵੀ ਹਾਏ, ਕੋਈ ਇੱਧਰੋਂ ਨਾ ਕੋਈ ਗੱਲ ਹੋ ਜੇ, ਕੋਈ ਇੱਧਰੋਂ ਨਾ ਹੋ ਜੇ, ਕਿਤੇ ਹੋਰ ਹੀ ਨਾ ਕੰਡੇ ਬੀਜ ਲਿਆਵੇ।
ਐਂ ਤਾਂ ਮੈਂ ਸੋਚਦੀ ਰਹਿੰਦੀ ਆ, ਹੋਰ ਮੈਂ ਬਿੰਦੇ ਬਿੰਦੇ ਬਾਹਰ ਚ ਕਿਵੇਂ ਜਾਂਦੀ ਹੈਗੀ, ਕਿਤੇ ਮੈਂ ਬਾਹਰ ਲਾ ਲਿਆ, ਕਿਤੇ ਖੋਲ ਲਿਆ, ਕਿਤੇ ਗਲੀ ਚ ਵਗ ਗਈ। ਮਾਰੇ ਐਂ ਹੋਊ ਭੜੱਕੇ ਹੋਈ ਜਾਂਦੇ ਵੀ ਕੋਈ ਭੱਜ ਕੇ ਆ ਕੇ ਕੋਈ ਆਏ ਨਾ ਕਹਦੇ ਵੀ ਆਹ ਗੱਲ ਕਿੱਕਰ ਨਾ ਹੋਊਗੀ।
ਹੋਰ ਕੀ ਹੈ, ਉਹ ਤਾਂ ਤੇਰੀ ਵੀ ਨੀ ਐਂ ਦੇਖਦਾ ਗਾ ਵੀ ਐਡੀ ਉਮਰ ਹੋਈ ਪਈ ਐ, ਵੀ ਕਲਪਨਾ ਕਰੀ ਜਾਂਦੀ ਹੈ, ਜੇ ਕੁਝ ਹੋ ਗਿਆ ਫਿਰ ਕੀ ਕਰਾਂਗੇ।
ਪਰ ਤੈਨੂੰ ਵੀ ਪਤਾ ਹੈਗਾ, ਐਡੇ ਐਡੇ ਗੱਭਰੂ ਪੁੱਤ ਢਿੱਡ ਚ ਪਾਉਣੇ ਕਿਤੇ ਸੌਖੇ ਹੈਗੇ? ਮੈਨੂੰ ਤਾਂ ਉਹੀ ਨੀ ਔਖ ਚੱਕੀ ਧਰੀ ਜਾਂਦੀ ਗੀ।
ਚੱਲ ਮਾਂ, ਤੂੰ ਕਲਪਨਾ ਨਾ ਕਰ, ਚਾਹ ਪੀ ਲੈ, ਠੰਡੀ ਹੋ ਗਈ ਹੋਊਗੀ।
ਇਹਦੀ ਕਲਪਨਾ ਤਾਂ ਜਮਾ ਲੈ ਲੈ ਭਾਈ, ਪੀ ਲੈ ਚੱਲ ਚਾਹ ਦੀ ਘੁੱਟ।
ਹੈ ਮਨਿੰਦਰ?
ਹਾਂਜੀ ਬਈ।
ਮੇਰੀ ਗੱਲ ਸੁਣ, ਕੋਈ ਗੱਲਬਾਤ ਤਾਂ ਨਹੀਂ ਹੋਈ? ਦਿਨ ਕਿਵੇਂ ਲੰਘਿਆ?
ਬਸ ਵੀਰੇ, ਵਧੀਆ ਲੰਘਿਆ। ਮੈਂ ਹੁਣ ਤੈਨੂੰ ਕੀ ਦੱਸਾਂ।
ਕੀ ਗੱਲ ਆ? ਖੁੱਲ ਕੇ ਦੱਸ, ਕੋਈ ਗੱਲ ਨਹੀਂ, ਤੂੰ ਬੇਫਿਕਰ ਹੋ ਜਾ। ਜੇ ਕੋਈ ਗੱਲ ਹੋਈ ਆ ਤਾਂ ਮੈਨੂੰ ਦੱਸ।
ਵੀਰੇ, ਮੈਨੂੰ ਅੱਜ ਨਾ ਰਿਸੈਸ ਟਾਈਮ ਐਂ ਲੱਗਿਆ, ਮੈਂ ਗਰਾਊਂਡ 'ਚ ਗਈ ਸੀ ਤੇ ਮੈਨੂੰ ਲੱਗਿਆ ਜਿਵੇਂ ਕਿੱਕਰ ਸਿੰਘ ਉੱਥੇ ਫਿਰਦਾ ਹੁੰਦਾ। ਮੈਨੂੰ ਭੁਲੇਖਾ ਪਿਆ। ਸੱਚੀ ਮੈਨੂੰ ਐਂ ਲੱਗਦਾ ਵੀ ਉਹ ਨਾ ਮੇਰਾ ਪਿੱਛਾ ਕਰੀ ਜਾਂਦਾ, ਉਹ ਸਕੂਲ 'ਚ ਫਿਰਦਾ। ਮੈਨੂੰ ਡਰ ਲੱਗਦਾ ਬਈ।
ਮੇਰੀ ਗੱਲ ਸੁਣ, ਕਹਿਣਾ ਸੌਖਾ ਹੁੰਦਾ ਤੇ ਕਰਨਾ ਬਹੁਤ ਔਖਾ। ਕੋਈ ਗੱਲ ਨਹੀਂ, ਉਹ ਸਕੂਲ ਆ, ਜੇ ਸਰਕਾਰੀ ਸੰਸਥਾ 'ਚੋਂ ਤੈਨੂੰ ਕੋਈ ਲੈ ਕੇ ਜਾਊਗਾ ਨਾ, ਕੋਈ ਹਰਕਤ ਕਰੂਗਾ ਤਾਂ ਸਾਰੀ ਜ਼ਿੰਦਗੀ ਉਹਦਾ ਖਹਿੜਾ ਨਹੀਂ ਛੁੱਟਣਾ। ਬਾਕੀ ਤੂੰ ਬੇਫਿਕਰ ਹੋ ਜਾ, ਤੈਨੂੰ ਛੱਡਣ ਲਿਆਉਣ ਵਾਲਾ ਕੰਮ ਤਾਂ ਮੈਂ ਹੀ ਕਰਕੇ ਆਉਣਾ।
ਬਾਈ, ਤੂੰ ਤਾਂ ਸਕੂਲ ਤੋਂ ਅੱਧਾ ਘੰਟਾ ਪਹਿਲਾਂ ਆਉਣਾ, ਉਦੋਂ ਪਹਿਲਾਂ ਸਾਰਾ ਦਿਨ ਸਕੂਲ 'ਚ ਮੈਨੂੰ ਡਰ ਹੀ ਬਣਿਆ ਰਹਿੰਦਾ। ਅੱਜ ਨਾ ਸੱਚੀ ਮੈਂ ਜਵਾਕਾਂ ਨੂੰ ਜਮਾਂ ਹੀ ਨਹੀਂ ਪੜਾਇਆ, ਮੇਰਾ ਧਿਆਨ ਹੀ ਨਹੀਂ ਗਿਆ ਜਵਾਕਾਂ ਬੰਨੀ। ਦੋ ਵਾਰ ਤਾਂ ਮੈਨੂੰ ਪ੍ਰਿੰਸੀਪਲ ਮੈਡਮ ਹੀ ਲੜ ਪਏ ਅੱਜ, ਕਹਿੰਦਾ ਤੇਰਾ ਧਿਆਨ ਕਿੱਥੇ ਹੈ? ਕਹਿੰਦੇ ਜੇ ਤੂੰ ਐਂ ਕਰਦੀ ਰਹੀ ਤਾਂ ਤੈਨੂੰ ਅਸੀਂ ਹਟਾ ਕੇ ਕੋਈ ਹੋਰ ਟੀਚਰ ਰੱਖ ਲਾਂਗੇ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਕਰਦੇ ਆਂ ਗੱਲ ਆਪਾਂ।
ਸੱਚੀ।
ਬਾਪੂ ਨੂੰ ਮਿਲਣ ਦੇ, ਬਾਪੂ ਨਾਲ ਮਿਲ ਕੇ ਨਾ ਮੈਂ ਗੱਲ ਕਰਦਾ।
ਹੋਰ ਵੀਰੇ, ਸੱਚੀ ਸੀਗਾ ਉਹ ਸਕੂਲ 'ਚ, ਸੱਚੀ ਸਕੂਲ 'ਚ ਆਇਆ ਸੀਗਾ ਉਹ, ਮੈਨੂੰ ਪੱਕਾ ਪਤਾ, ਮੈਨੂੰ ਦਿਸਿਆ ਉਹ। ਮੈਂ ਜਦੋਂ ਦੁਬਾਰੇ ਦੇਖਿਆ ਫਿਰ ਪਤਾ ਨਹੀਂ ਇੱਕੋਦਮ ਗਾਇਬ ਹੋ ਗਿਆ, ਪਰ ਮੈਨੂੰ ਪੱਕਾ ਪਤਾ ਬਾਈ, ਤੈਨੂੰ ਪਤਾ ਨਾ ਉਹ ਬੰਦੇ ਦਾ ਵੀ ਉਹ ਹਟਦਾ ਨਹੀਂ ਹੈਗਾ।
ਪੁੱਤ, ਮੈਨੂੰ ਬੰਦੇ ਦਾ ਵੀ ਪਤਾ, ਉਹਦਾ ਹੱਥ 'ਚ ਨਾ ਤੇਰੇ ਭਰਾ ਦੇ ਸਾਰਾ ਕੁਝ ਹੀ ਆ। ਤੂੰ ਬੇਫਿਕਰ ਹੋਇਆ ਕਰ। ਇਹ ਨਾ ਸੋਚੀ ਵੀ ਮੰਮੀ ਵਰਗੀਆਂ ਜਾਂ ਭੂਆ ਵਰਗੀਆਂ ਕਹਿ ਦਿੰਦੀਆਂ ਵੀ ਉੱਥੇ ਤੇਰੇ ਪਿਓ ਦੇ ਸੱਟਾਂ ਮਾਰੀਆਂ ਸੀਗੀਆਂ। ਜੇ ਦੱਸ ਕੇ ਆਉਂਦੇ ਨਾ, ਅਸੀਂ ਸੁੱਕਾ ਨਹੀਂ ਸੀ ਲੰਘਣ ਦਿੰਦੇ ਉਹਨਾਂ ਨੂੰ। ਤੇ ਹੁਣ ਮੈਨੂੰ ਇਹ ਗੱਲ ਪਤਾ ਵੀ ਹੁਣ ਆਪਦੀ ਭੈਣ ਨੂੰ ਛੱਡ ਕੇ ਜਾਣਾ ਹੁੰਦਾ, ਕੁਝ ਬਣ ਕੇ ਹੀ ਜਾਣਾ ਤੇਰੇ ਨਾਲ ਮੈਂ। ਕੋਈ ਗੱਲ ਨਹੀਂ, ਤੇਰੇ ਤੇ ਤਾਂ ਗੱਲ ਫੇਰ ਆਊ, ਪਹਿਲਾਂ ਤੇਰੇ ਭਰਾ ਦੇ ਉੱਤੋਂ ਦੀ ਗੁਜ਼ਰੂਗੀ ਗੱਲ।
ਆਹੀ ਗੱਲ ਤੋਂ ਤਾਂ ਮੈਂ ਡਰਦੀ ਹਾਂ ਵੀਰੇ, ਕਿਤੇ ਤੈਨੂੰ ਨਾ ਕੁਛ ਹੋ ਜੇ।
ਐਂ ਕਿਵੇਂ ਹੋ ਜਾਊਗਾ? ਮੇਰੀ ਭੈਣ ਹੈਗੀ ਆ ਨਾ, ਮੇਰੀ ਭੈਣ ਦੀਆਂ ਦੁਆਵਾਂ ਹੈਗੀਆਂ। ਉਹਨੂੰ ਤਾਂ ਸਾਰਾ ਟੱਬਰ ਐਂ ਚਾਹੁੰਦਾ ਵੀ ਕਿਹੜੇ ਵੇਲੇ ਉਹ ਮਰੇ। ਉਹਦੇ ਘਰ ਵਾਲੀ ਵੀ ਨਹੀਂ ਖੁਸ਼ ਉਹਦੇ ਤੇ ਤਾਂ ਹੈ।
ਮੇਰੀ ਗੱਲ ਸੁਣ, ਮੇਰੇ ਮਗਰ ਤਾਂ ਐਡਾ ਪਰਿਵਾਰ ਆ, ਕੁਛ ਕਰਨ ਤੋਂ ਪਹਿਲਾਂ ਉਹ ਇੰਨਾ ਕੁ ਸੋਚੂਗਾ, ਉਹਦੇ ਐਡੀਆਂ ਐਡੀਆਂ ਕੁ ਜਵਾਕੜੀਆਂ ਭੋਰਾ ਭੋਰਾ, ਐ ਨਹੀਂ ਛੇਤੀ ਕਿਤੇ ਬੰਦਾ ਹੱਥ ਪਾਉਂਦਾ ਹੁੰਦਾ। ਚੱਲ ਠੀਕ ਆ, ਜੇ ਮੈਂ ਚੁੱਪ ਸੀ ਨਾ ਤਾਂ ਤੇਰੇ ਕਰਕੇ ਸੀਗਾ। ਤੈਨੂੰ ਲੱਗਦਾ ਵੀ ਜੇ ਤੈਨੂੰ ਕੁਛ ਹੁਣ ਹੋ ਗਿਆ ਤੇ ਭਰਾ ਤੇਰਾ ਚੁੱਪ ਬੈਠੂਗਾ? ਸਾਰਾ ਘਰ ਨਾ ਉਜਾੜ ਦਿਆਂਗੇ ਉਹਨਾਂ ਦਾ। ਕੋਈ ਗੱਲ ਨਹੀਂ, ਜਾ ਖਾ ਲਾ ਰੋਟੀ ਪਾਣੀ, ਤੂੰ ਆ ਜਾ, ਠੀਕ ਆ ਨਾ?
ਹੂੰ ਹੂੰ।
ਠੀਕ ਆ ਨਾ?
ਮੈਨੂੰ ਲੱਗਦਾ ਆ ਗਏ।
ਹਾਂ, ਆ ਗਏ।
ਆ ਗਏ ਪੁੱਤ ਤੁਸੀਂ?
ਲੈ ਮਾਂ ਤੇ ਭੂਆ, ਰੋਟੀ ਕੋਈ ਵੀ ਮਰਜ਼ੀ ਫੜਾਵੇ ਮਨਿੰਦਰ ਨੂੰ, ਤੇ ਵਾਧੂ ਸਾਰਾ ਘਿਓ ਪਾ ਕੇ, ਮੱਖਣੀ ਪਾ ਕੇ ਇਹਨੂੰ ਰਜਾ ਦਿਓ, ਠੀਕ ਆ ਨਾ?
ਕਿਉਂ, ਮੈਂ ਭੁੱਖੀ ਗਈ ਸੀ ਘਰੋਂ?
ਉਹ ਨਹੀਂ, ਸਾਡੇ ਭਾਜੀ ਤਾਂ ਭੁੱਖ ਗਈ ਆ ਤੂੰ।
ਦੇਖ ਮਨਿੰਦਰ ਦਾ ਮੋਹ ਕਰਦਾ, ਦੇਖ ਆ ਗਿਆ, ਲੈ ਦੇਖ।
ਲੈ ਆ ਵੀ ਆ ਗਏ।
ਓਏ, ਆ ਵਧੀਆ ਲਿਆਂਦਾ ਬਈ ਤੂੰ।
ਇਹਨੇ ਬੋਲ ਸੁਣ ਲਿਆ ਨਾ ਵੀ ਮਨਿੰਦਰ ਆ ਗਈ, ਦੇਖ ਲੈ।
ਹਾਂ,
ਇਹ ਵਧੀਆ ਤੇਰਾ ਕਰਕੇ ਲਿਆ ਕੇ ਦਿੱਤਾ ਵੀ ਤੇਰਾ ਜੀ ਲਾਈ ਰੱਖਿਆ ਕਰੂ ਇਹ।
ਦੇਖ ਲੈ।
ਉਹਦੀ ਭੱਜ ਕੇ ਆ ਗਿਆ, ਦੇਖ ਲੈ ਬੋਲ ਸੁਣ ਕੇ।
ਮੈਂ ਇਹਦੇ ਨਾਲ ਖੇਡਦੀ ਮੈਂ ਬੈਠ ਕੇ, ਮੈਂ ਲੈ ਕੇ ਜਾਣੀ ਅੱਜ।
ਹਾਂ, ਮੇਰੇ ਕੋਲ ਹੀ ਆਉਣਾ। ਇਹਨੂੰ ਵੀ ਪਤਾ ਲੱਗ ਗਿਆ ਵੀ ਭੁੱਖੜ ਕੋਲੇ ਵਗ ਗਿਆ ਹਨਾ, ਵੀ ਚੀਜ਼ੀ ਨਹੀਂ ਦੇਣੀ। ਨਹੀਂ ਬੱਚਾ, ਬੂਆ ਦੇਊਗੀ ਚੀਜ਼ੀ।
ਉਹ ਫਿਰ ਹੁਣ ਮਨਿੰਦਰ ਖਾਊਗੀ ਤੇ ਨਾਲ ਫਿਰ ਇਹ ਵੀ ਖਾਊਗਾ ਹੁਣ।
ਹਾਂ,
ਹੋਰ ਚੱਲ ਮੈਂ ਅੰਦਰ, ਮੈंने ਅੱਜ ਭੂਆ।
ਹਾਂ ਚੱਲ ਪੁੱਤ, ਮੈਂ
ਚੱਲ ਆ ਜਾ, ਆਪਾਂ ਅੰਦਰ ਚੱਲੀਏ।
ਚੱਲ ਮੈਂ ਵੀ ਅੰਦਰ ਜਾਂਦਾ, ਮੈਨੂੰ ਮਾਂ ਚਾਹ ਇੱਥੇ ਲਿਆ ਦੀ ਇੱਧਰ।
ਲਿਆਉਣੀ ਆ ਕੋਈ ਨਾ ਰੋਟੀ ਲਿਆਉਣੀ ਆ ਪੁੱਤ, ਲਿਆਉਣੀ ਆ।
ਚੱਲ ਪੁੱਤ ਬਹਿ ਜਾ। ਹੋਰ ਕਿਵੇਂ ਰਿਹਾ ਤੇਰਾ ਸਕੂਲ ਦਾ ਦਿਨ ਅੱਜ?
ਬਸ ਪੁੱਛ ਹੀ ਨਾ ਭੂਆ, ਬਸ ਠੀਕ ਹੀ ਰਿਹਾ।
ਐਂ ਟੈਨਸ਼ਨ ਜੀ ਕਾਹਤੋਂ ਲਈ ਬੈਠੀ ਐ ਤੂੰ?
ਭੂਆ, ਬਸ ਮੇਰਾ ਨਾ ਅੱਜ ਜਵਾਕਾਂ ਨੂੰ ਪੜ੍ਹਾਉਣ ਦਾ ਮਨ ਹੀ ਨਹੀਂ ਕੀਤਾ। ਮੈਂ ਤਾਂ ਸੱਚੀ ਸਾਰਾ ਦਿਨ ਮੇਰੇ ਤਾਂ ਦਿਮਾਗ ਉੱਥੇ ਹੀ ਘੁੰਮੀ ਗਿਆ, ਜਵਾਕ ਮੈਨੂੰ ਕੀ ਪੁੱਛੀ ਜਾਣ, ਮੈਂ ਕੀ ਦੱਸੀ ਜਾਵਾਂ। ਉੱਤੋਂ ਪ੍ਰਿੰਸੀਪਲ ਮੇਰੇ ਨਾਲ ਲੜ ਪਿਆ ਦੋ ਵਾਰੀ, ਕਹਿੰਦੇ ਇਹ ਆਹ ਕੀ ਤਰੀਕਾ ਹੁੰਦਾ ਮੈਮ ਵੀ ਬੱਚੇ ਤੁਹਾਨੂੰ ਕੁਝ ਪੁੱਛ ਰਹੇ ਆ, ਤੁਸੀਂ ਅੱਗੋਂ ਕੀ ਦੱਸ ਰਹੇ ਹੋ, ਤੁਸੀਂ ਉਹਨਾਂ ਨੂੰ ਤੁਹਾਨੂੰ ਬੁਲਾ ਰਹੇ ਆ, ਤੁਸੀਂ ਬੋਲ ਨਹੀਂ ਰਹੇ। ਮੈਂ ਕਿਹਾ ਸਰ ਅੱਜ ਮੇਰਾ ਚਿੱਤ ਨਹੀਂ ਠੀਕ ਜੀ। ਸਰ ਕਹਿੰਦੇ ਵੀ ਜੇ ਨਹੀਂ ਭਾਈ ਠੀਕ ਸੀ ਤੁਸੀਂ ਆਪਦੀ ਛੁੱਟੀ ਲੈ ਲੈਂਦੇ। ਕਿਉਂ ਮਤਲਬ ਕਿ ਪਤਾ ਹੀ ਨਹੀਂ ਲੱਗਿਆ ਭੂਆ, ਮੈਂ ਤਾਂ ਹੀ ਕਿਹਾ ਸੀਗਾ ਮੇਰਾ ਨਹੀਂ ਮਨ ਲੱਗਾ ਜਾਣ ਦਾ।
ਹਾਂ,
ਭਾਬੀ ਨੇ ਇੰਨੀ ਜਿੱਦ ਕੀਤੀ ਨਾ, ਧੱਕੇ ਨਾਲ ਹੀ ਤਿਆਰ ਕਰਾਤਾ, ਉੱਤੋਂ ਮਾਸੀ ਨੇ ਮੂਡ ਖਰਾਬ ਕਰਤਾ। ਹੁਣ ਕਿੱਥੇ ਐ?
ਗਈ ਉਹ ਤਾਂ।
ਸੱਚੀ ਭੂਆ?
ਹਾਂ, ਅੱਜ ਮੈਂ ਤਾਂ ਤੈਨੂੰ ਖੁਸ਼ਖਬਰੀ ਦੇਣੀ ਸੀ।
ਹਾਂ
ਮੈਨੂੰ ਤਾਂ ਇੰਨਾ ਚਾਅ ਚੜਿਆ ਮਨਿੰਦਰ ਜਦੋਂ ਬਾਗੀ। ਮੈਂ ਤਾਂ ਉੱਥੇ ਨਾ ਪਾਣੀ ਪਾਈ ਜਾਂਦੀ ਸੀ ਆਪਣੇ ਉਹ ਗਮਲਿਆਂ ਜਿਹਾਂ ਚ ਬੂਝਿਆਂ ਨੂੰ, ਤੇ ਮੇਰੇ ਕੋਲ ਦੀ ਲੰਘ ਗਈ, ਮੈਨੂੰ ਕਿਹੜਾ ਬੁਲਾਇਆ।
ਹਾਂ ਹਾਂ ਹਾਂ।
ਮੈਂ ਤਾਂ ਨਾ ਜਦੋਂ ਉਹ ਬਾਗੀ, ਸਹੀ ਗੱਲ ਆਖੇ ਵੀ ਭੂਆ ਕੀ ਕਹਿੰਦੀ ਐ, ਮੈਂ ਤਾਂ ਭੱਜ ਕੇ ਜਾ ਕੇ ਬਾਰੀ ਜੜਿਆ ਹੀ, ਮੈਂ ਕਿਹਾ ਕਿਤੇ ਦੁਬਾਰੇ ਨਾ ਆ ਜੇ।
ਹਾਏ ਸੱਚੀ?
ਹਾਂ, ਬਾਗੀ।
ਸ਼ੁਕਰ ਆ ਵਾਹਿਗੁਰੂ ਦਾ, ਇੱਕ ਟੈਨਸ਼ਨ ਤਾਂ ਦਿਮਾਗ ਤੋਂ ਲਹੀ।
ਹਾਂ,
ਬਸ ਮੈਂ ਤਾਂ ਕਹਿੰਦੀ ਭੂਆ 10-15 ਦਿਨ ਆਉਣਾ ਤਾਂ ਲਾ ਜੇ, 10-15 ਦਿਨ ਨਾ ਆਵੇ ਜਿੰਨਾ ਟਾਈਮ ਮੇਰਾ ਮੂਡ ਨਹੀਂ ਸੈੱਟ ਹੁੰਦਾ।
ਮੈਂ ਤਾਂ ਕਹਿੰਦੀ ਆ ਪੁੱਤ ਆਵੇ ਹੀ ਨਾ।
ਪੁੱਤ ਮਨਿੰਦਰ,
ਹਾਂ ਮੰਮੀ।
ਮੈਂ ਚਾਹ ਤਾਂ ਪੁੱਤ ਧਰੇ ਤੇ ਦਾਲ ਤਾਂ ਹੈ ਨਹੀਂ ਗੀ ਹੁਣ, ਦਾਲ ਤਾਂ ਹੋ ਗਈ ਖਤਮ, ਸਵੇਰੀ ਮੁੱਕ ਗਈ ਸੀਗੀ।
ਅੱਛਾ।
ਹਾਂ ਹਾਂ।
ਤੇ ਤੈਨੂੰ ਚੌਲ ਬਣਾ ਕੇ ਦੇਵਾਂ?
ਕੋਈ ਨਾ, ਚੌਲ ਬਣਾ ਦੀ, ਤੂੰ ਬਹਿ ਜਾ ਮੇਰੇ ਕੋਲ 10 ਮਿੰਟ, ਤੂੰ ਗੱਲਾਂ ਕਰ ਲਾ।
ਲੈ, ਗੱਲਾਂ ਕਰ ਲਾ ਕਹਿੰਦੀ।
ਹੋਰ ਸੱਚ ਮੈਂ ਤੁਹਾਡੇ ਨਾਲ ਨਾ ਗੱਲ ਕਰਨੀ ਸੀ ਮੰਮੀ। ਮੈਂ ਵੀਰੇ ਕੋਲ ਵੀ ਗੱਲ ਕੀਤੀ ਸੀ, ਪਰ ਵੀਰੇ ਨੇ ਤਾਂ ਮੇਰੀ ਗੱਲ ਸੁਣੀ ਨਹੀਂ ਹੈਗੀ, ਉਹਨੇ ਤਾਂ ਅਣਦੇਖਾ ਹੀ ਕਰਤਾ।
ਕੀ ਹੋ ਗਿਆ?
ਮੈਨੂੰ ਨਾ ਅੱਜ ਸਕੂਲ 'ਚ ਐਂ ਲੱਗਿਆ ਜਿਵੇਂ ਕਿੱਕਰ ਸਿੰਘ ਫਿਰਦਾ ਹੁੰਦਾ, ਮੈਨੂੰ ਐਂ ਲੱਗਿਆ ਜਿਵੇਂ ਮੇਰਾ ਪਿੱਛਾ ਕਰਦਾ। ਤੇ ਮੈਂ ਜਦੋਂ ਨਾ ਦੁਬਾਰੇ ਨਜ਼ਰ ਘੁਮਾ ਕੇ ਦੇਖੀ ਤਾਂ ਹੈ ਹੀ ਨਹੀਂ ਸੀਗਾ ਉੱਥੇ।
ਹਾਂ,
ਹੁਣ ਜੇ ਮੈਂ ਵੀਰੇ ਕੋਲ ਇਹ ਗੱਲ ਕੀਤੀ, ਮੈਨੂੰ ਕਹਿੰਦਾ ਤੇਰਾ ਭੁਲੇਖਾ ਹੈਗਾ, ਬਾਕੀ ਕਹਿੰਦਾ ਜਦੋਂ ਮੈਂ ਤੇਰੇ ਨਾਲ ਜਾਂਦਾ ਮੇਰੀ ਪੂਰੀ ਤਿਆਰੀ ਹੈ, ਕਹਿੰਦਾ ਐ ਨਹੀਂ ਬਿਨਾਂ ਤਿਆਰੀ ਤੋਂ ਮੈਂ ਜਾਂਦਾ। ਮੈਨੂੰ ਤਾਂ ਮੰਮੀ ਡਰ ਇਸ ਗੱਲ ਦਾ ਹੈਗਾ ਵੀ ਵੀਰੇ ਨੂੰ ਉਹ ਚਾਰ ਲਗਾੜੇ ਲਿਆਇਆ ਕੀ ਦਵਾਲ ਆ।
ਪੁੱਤ ਮੈਂ ਤਾਂ ਕਿਹਾ ਸੀ ਦੇਖ ਵੀ 4 ਦਿਨ ਸਕੂਲ ਤੂੰ ਨਾ ਜਾ, ਤੇ ਤੇਰਾ ਭਾਈ ਜਿਹੜਾ ਮੰਨਦਾਗਾ।
ਮੈਂ ਵੀ ਕਿਹਾ ਸੀਗਾ ਕਿ 4 ਦਿਨ ਛੁੱਟੀਆਂ, ਮੈਂ ਕੋਈ ਬਹਾਨਾ ਮਾਰ ਦਿੰਦੀ ਵੀ ਬਿਮਾਰ ਆ ਮੈਂ, ਹਸਪੀਟਲ 'ਚ ਆ, ਛੁੱਟੀਆਂ ਲੈ ਲੈਂਦੀ ਚਾਰ, ਫਿਰ ਕੀ ਹੁੰਦਾ ਆ? ਜਿਹੜੀ ਬਲਾ ਹੈਗੀ ਆ ਸਿਰ ਤੇ, ਇਹ ਤਾਂ ਟਲ ਜਾਂਦੀ ਨਾ ਮੇਰੇ।
ਉਹੀ ਤਾਂ ਗੱਲ ਆ ਪੁੱਤ। ਤੇ ਮੈਂ ਤਾਂ ਸੌਂਕਾ ਦੀ ਸਣੀ ਨੂੰ ਕਿਹਾ ਸੀ ਵੀ ਨਾ ਜਾਣ ਦੇ ਭਾਈ, ਉਹ ਮੰਨੇ ਵੀ ਤਾਂ, ਮੰਨਦਾ ਤਾਂ ਉਹ ਇੱਕ ਵੀ ਨਹੀਂ। ਨਹੀਂ ਮੈਂ ਹੈਗਾ ਨਾਲ, ਮੈਂ ਹੈਗਾ ਨਾਲ, ਆਏ ਮੇਰੀ ਭੈਣ ਨੂੰ ਕੌਣ ਕੁਛ ਕਹਿ ਦੂ। ਨਾਲੇ ਉਹਦਾ ਕੀ ਪਤਾਗਾ, ਉਹ ਕਿਸੇ ਦੀ ਸੁਣਦਾਗਾ? ਉਹ ਤਾਂ ਐ ਫਿਰਦਾਗਾ ਪਿਸਰਿਆਂ ਵਾਂਗੂ।
ਉਹੀ ਤਾਂ ਗੱਲ ਹੈ।
ਆਪਾਂ ਤਾਂ ਤੜਕੇ ਦੋਨਾਂ ਨੇ ਜ਼ੋਰ ਲਾਇਆ ਸੀ ਵੀ ਭਾਈ ਨਹੀਂ, ਕੁੜੀ ਨੂੰ ਨਾ ਜਾਣ ਦੇ। ਗੱਲ
ਮੈਂ ਵੀ ਕਿਹਾ ਸੀ ਭੂਆ ਭਾਬੀ ਨੂੰ, ਮੈਂ ਕਿਹਾ, ਭਾਬੀ ਨਹੀਂ ਜਾਣਾ, ਨਹੀਂ ਜਾਣਾ, ਹਟੀ ਨਹੀਂ ਕਹਿਣੋਂ ਹਟੀ ਨਹੀਂ, ਧੱਕੇ ਨਾਲ ਸਿਰ ਵਾਹਤਾ, ਧੱਕੇ ਨਾਲ ਤਿਆਰ ਕਰਤਾ, ਨਾਲੇ ਸੌ ਗੱਲਾਂ ਉਹ ਮਾਸੀ ਜੀ ਨੇ ਸੁਣਾਈਆਂ ਤੇ ਮੇਰੇ ਤੋਂ ਵੀ ਗੁੱਸੇ ਨਾਲ ਬੋਲਿਆ ਗਿਆ।
ਨਾ ਤੈਂ
ਵਧੀਆ ਕਰਿਆ ਤਾਂ ਹੀ।
ਬੋਲਣਾ ਤਾਂ ਹੈਗਾ ਹੀ ਸੀ ਪੁੱਤ, ਫਿਰ ਹੁਣ ਜਦੋਂ ਬੋਲਦੀ ਐਵੇਂ ਆ ਕਿ ਉਹਦੇ ਮੂਹਰੇ ਬੋਲਣਾ ਤਾਂ ਬੰਦਾ ਹੋਰ ਕੀ ਕਰੇ। ਮੈਂ ਤਾਂ ਕਿ ਕੰਮੋਂ ਦੀ ਲਿਹਾਜ਼ ਕਰਦੀ ਆ ਕਿ ਸੱਚੀ ਨਹੀਂ, ਮੈਂ ਤਾਂ ਨਾ ਫੜ ਕੇ ਬਾਂਹ ਬਾਹਰ ਕੱਢਿਆ ਵਾਂ ਉਹਨੂੰ।
ਮੈਨੂੰ ਐਂ ਦੱਸੋ ਕਿਤੇ ਜਿਹੜਾ ਕੁਝ ਮੈਂ ਬੋਲੀ ਆ ਉਹਦੇ ਕਰਕੇ ਤਾਂ ਨਹੀਂ ਭੱਜ ਭੁੱਜ ਗਈ ਭਾਬੀ, ਗੁੱਸਾ ਤਾਂ ਨਹੀਂ ਕਰੀ ਬੈਠੀ?
ਪਤਾ ਨਹੀਂ।
ਤੇਰੀ ਭਾਬੀ ਤਾਂ ਸ਼ੁਕਰ ਮਨਾਉਂਦੀ ਸੀ, ਉਹ ਤਾਂ ਕਹਿੰਦੀ ਚੰਗਾ ਬਲਾ ਮਗਰੋਂ ਟਲੀ, ਤੇ ਸਮਾਂ ਉਹਨੂੰ ਕਿਹੜਾ ਘੱਟ ਤਪਾਉਂਦੀ ਸੀ। ਉਹ ਵੀ ਆਪਾਂ ਨੂੰ ਜਦੋਂ ਕੁਛ ਕਹਿੰਦੀ ਸੀ ਫਿਰ ਉਹਦੀ ਆਤਮਾ ਦੁਖੀ ਹੁੰਦੀ ਸੀ ਵਿਚਾਰੀ ਦੀ।
ਗੱਲ ਤਾਂ ਸਹੀ ਆ, ਭਾਬੀ ਨੂੰ ਸਾਧਨ ਤਾਨੇ ਮੈਨੇ ਦਿੰਦੀ ਰਹਿੰਦੀ ਸੀ। ਚਲ ਵਧੀਆ ਹੋ ਗਿਆ, ਇੱਕ ਬਲਾ ਤਾਂ ਸਿਰ ਤੋਂ ਟਲੀ, ਇੱਕ ਰਹਿ ਗਈ ਹੁਣ ਕੱਲਾ ਕਿੱਕਰ ਸਿੰਘ ਬਸ।
ਕੋਈ ਨਾ ਪੁੱਤ, ਉਹ ਵੀ ਟਲ ਜੂਗਾ ਪਰਾਂ, ਕਿੰਨਾ ਕੁ ਚਿਰ ਆ।
ਕਦੋਂ ਟਲੂ ਨਾ? ਬਾਪੂ ਨੂੰ ਫੋਨ ਕਰਦੇ ਨਾ ਵੀ ਆ ਜਾਊਗਾ, ਹੁਣ ਕਿੱਥੇ ਬਹਿ ਗਿਆ ਜਾ ਕੇ। ਉਹ ਵੀ ਨਾ ਬਸ ਜਿੱਥੇ ਜਾਂਦਾ ਨਾਲ ਬਸ ਉੱਥੇ ਜਾ ਕੇ ਬੈਠ ਹੀ ਜਾਂਦਾ, ਮੁੜ ਕੇ ਘਰ ਵੱਲ ਦੇਖਦਾ ਵੀ ਨਹੀਂ।
ਕੋਈ ਨਾ ਪੁੱਤ, ਕਰਿਆ ਹੋਇਆ ਫੋਨ ਤੇਰੇ ਪਿਓ ਨੂੰ, ਆ ਜੂਗਾ ਇੱਕ ਦੋ ਦਿਨਾਂ ਤੱਕ।
ਭਾਈ ਮੈਂ ਤਾਂ ਆਪ ਕਹਿਣੀ ਆ, ਕਾਹਦਾ ਰਾਜਸਥਾਨ ਚ ਬਾਹਣ ਲੈ ਕੇ ਬਹਿ ਗਿਆ, ਇਹ ਤਾਂ ਪੰਗਾ ਜਿਹਾ ਲੈ ਲਿਆ ਬਾਈ ਨੇ ਹੁਣ, ਨਾਲੇ ਪਤਾ ਵੀ ਘਰੇ ਕਿੱਥੇ ਸਰਦਾ ਹੈਗਾ।
ਮੈਂ ਤੁਹਾਨੂੰ ਐਂ ਕਹਿੰਦੀ ਸੀਗੀ ਵੀ ਮੇਰਾ ਦਿਲ ਐਂ ਕਰਦਾ ਵੀ ਰੋਜ਼ ਦੀ ਡਰ ਨਾਲੋਂ ਚੰਗਾ ਵੀ ਜੇ ਮੈਂ ਦਰਖਾਸਤ ਦੇ ਦਾਂ ਵੀ ਭਾਈ ਮੈਨੂੰ ਤਾਂ ਵੀ ਧਮਕੀ ਦਿੱਤੀ ਆ ਵੀ ਮੈਂ ਤੈਨੂੰ ਘਰੋਂ ਚੱਕ ਕੇ ਲੈ ਜਾਊਂਗਾ, ਮੈਨੂੰ ਤਾਂ ਡਰ ਆ ਉਸ ਬੰਦੇ ਤੋਂ।
ਸਰ ਕੋਈ ਨਾ ਪੁੱਤ, ਤੇਰੇ ਪਿਓ ਨੂੰ ਕਿਹਾ ਹੋਇਆਗਾ, ਆ ਜੂਗਾ, ਆਪਾਂ ਸਲਾਹ ਕਰਕੇ ਥਾਣੇ ਦਰਖਾਸਤ ਦੇ ਦਾਂਗੇ ਤੇ ਨਾਲੇ ਉਹਦੇ ਭਾਈਆਂ ਨੂੰ ਸਲਾਹ ਤਲਾਹ ਦਵਾਂਗੇ।
ਮੈਂ ਕੱਲ ਨੂੰ ਸਕੂਲ ਨਹੀਂ ਜਾਂਦੀ, ਮੈਂ ਤਾਂ ਬਹਾਨਾ ਲਾਉਂਗੀ, ਤੁਸੀਂ ਕਹਿ ਦਿਓ ਹਾਂ ਬੁਖਾਰ ਹੋਇਆ ਪਿਆ, ਮੈਂ ਤਾਂ ਕੰਬਲ ਨੱਪ ਕੇ ਪਈ ਰਹੂੰਗੀ।
ਬਸ ਠੀਕ ਹੈ।
ਕੱਲ ਨੂੰ ਮੈਂ ਸਕੂਲ ਨਹੀਂ ਜਾਂਦੀ ਮੰਮੀ।
ਨਾ ਪੁੱਤ, ਨਾ ਜਾਈ ਤੂੰ।
ਹਾਂ।
ਮੈਂ ਤਾਂ ਤੈਨੂੰ ਪਹਿਲਾਂ ਆਪ ਹੀ ਕਿਹਾ ਸੀ, ਉਹ ਮੁੰਡਾ ਹੀ ਨਹੀਂ ਤੀ ਮੰਨਦਾ ਹੈਗਾ। ਹੁਣ ਤੂੰ ਕਈ ਦਿਨ ਜਾਈ ਹੋਈ ਨਾ।
ਬਸ ਹਾਂ।
ਨਾ ਬਸ ਆਈਂ ਕਹਿ ਦਾਂਗੇ ਵੀ ਇਹਨੂੰ ਤਾਂ ਬੁਖਾਰ ਹੈਗਾ, ਵੀ ਉੱਠੀ ਨਾ ਤੂੰ।
ਹਾਂ,
ਬਸ ਚੱਲ ਬਣਾ ਦੇ ਮੰਮੀ ਚੌਲ, ਭੁੱਖ ਲੱਗੀ।
ਹਾਂ
ਚੱਲ ਬਣਾਉਣੇ ਪੁੱਤ, ਚੌਲ ਬਣਾ ਕੇ ਲਿਆਉਣੀ ਥੋੜੀ ਜਿਹੀ।
ਨਾਲ ਵੀਰੇ ਨੂੰ ਚਾਹ ਫੜਾ ਦੇ, ਉਹ ਵਿਚਾਰਾ ਅੱਧਾ ਘੰਟਾ ਹੋ ਗਿਆ।
ਉਹਨੂੰ ਵੀ ਚਾਹ ਬਣਾਉਣੀ ਹੈਗੀ, ਚਾਹ ਤਾਂ ਮੈਂ ਧਰੀ ਆਈ, ਉੱਬਲ ਗਈ, ਉਸ ਆਪਾਂ ਦੀ ਦੁੱਧ ਪਾਉਣੀ ਆ।
ਅੱਛਾ ਹਾਂ,
ਹੋਰ।
ਹਾਂ, ਜਾ ਵੇਖ ਲੈ ਚਾਹ ਜਾ ਕੇ।
ਧੁੱਪੇ ਖੜਾ ਰਿਹਾ ਅੱਧਾ ਘੰਟਾ ਸਕੂਲ ਦੇ ਬਾਹਰ। ਮੈਂ ਕਹਿਤਾ ਸੀ ਨਾ ਵੀ ਪਹਿਲਾਂ ਆ ਜੀ ਟਾਈਮ ਤੋਂ, ਤੇ ਕਿੰਨਾ ਟਾਈਮ ਬਾਹਰ ਹੀ ਖੜਾ ਰਿਹਾ ਉੱਥੇ।
ਬਾਕੀ ਪੁੱਤ ਤੇਰੇ ਮਨ 'ਚ ਨਾ ਉਹਦਾ ਡਰ ਜਾ ਪੈ ਗਿਆ, ਉਹਦੇ ਤੈਨੂੰ ਭੁਲੇਖੇ ਪੈਂਦੇ ਆ ਵੀ ਕਿੱਕਰ ਸਿਉਂ ਹੀ ਫਿਰਦਾ ਸਕੂਲ ਦੇ ਆਲੇ ਦੁਆਲੇ।
ਕੀ ਕਹਿ ਸਕਦੇ ਆ ਭੂਆ ਬਸ।
ਚੱਲ ਕੋਈ ਨਹੀਂ ਪੁੱਤ, ਆਪੇ ਰੱਬ ਭਲੀ ਕਰੂਗਾ। ਬਾਕੀ ਆ ਜਾਂਦੇ ਬਾਈ ਨੂੰ, ਕੱਲ ਨੂੰ ਕਹਿੰਦਾ ਤਾਂ ਹੈਗਾ ਆ ਜਾਊਗਾ, ਤੇ ਫਿਰ ਆਪਾਂ ਰਾਏ ਸਲਾਹ ਕਰਕੇ ਚੱਲ ਜਿਵੇਂ ਤੂੰ ਕਹਿਣੀ ਉਵੇਂ ਕਰਦੇ।
ਉਹ ਪਾਣੀ ਲੈ ਕੇ ਆ ਜੀਤੋ।
ਆ ਗਈ ਜੀ।
ਨਹੀਂ ਪਾਣੀ। ਬੇਬੇ ਪਤਾ ਨਹੀਂ ਕਿੱਧਰ ਵੜ ਗਈ। ਲਾਇਆ ਪਾਣੀ ਛੇਤੀ, ਕਿੱਥੇ ਰੁੱਝ ਗਈ? ਬਾਹਲਾ ਹੀ ਟਾਈਮ ਲਾਤਾ, ਕਦੋਂ ਦਾ ਪਾਣੀ ਮੰਗੀ ਜਾਂਦਾ।
ਆ ਲਓ ਜੀ। ਕਿੱਧਰ ਭੱਗ ਗਏ ਸੀ? ਇੰਨਾ ਟਾਈਮ ਹੋ ਗਿਆ।
ਕੰਮ ਗਿਆ ਹੋਇਆ ਸੀ। ਕਿਉਂ?
ਨਹੀਂ, ਮੈਂ ਤਾਂ ਵੈਸੇ ਹੀ ਪੁੱਛ ਲਿਆ ਸੀ, ਮੰਮੀ ਆਈ ਹੋਈ ਸੀਗੀ।
ਸੱਦ ਲੈ ਫਿਰ।
ਨਹੀਂ ਨਹੀਂ, ਉਹ ਤਾਂ ਸੰਧਾਰਾ ਲੈ ਕੇ ਆਏ ਸੀਗੇ।
ਅੱਛਾ।
ਆਹ ਸੌਣ ਦਾ ਕਰਕੇ।
ਠੀਕ ਹੈ, ਚੰਗੀ ਗੱਲ ਹੈ, ਸੰਧਾਰਾ ਲੈ ਕੇ ਆਈਏ ਤੇਰੇ ਵਾਸਤੇ ਤਾਂ।
ਤੁਹਾਨੂੰ ਐ ਕਿਉਂ ਲੱਗਦਾ ਵੀ ਮੈਂ ਸੱਦਿਆ?
ਉਹ ਮੈਂ ਤਾਂ ਤੈਨੂੰ ਊਂ ਪੁੱਛ ਲਿਆ, ਮੈਂ ਕਿਹੜਾ ਕੋਈ ਗੱਲ ਕਹੀ ਐ।
ਅੱਛਾ ਅੱਛਾ।
ਹਾਂ, ਕਿੱਥੇ ਬੈਠੇ ਮੰਮੀ ਹੋਰੇ?
ਉਹ ਅੰਦਰ ਹੀ ਬੈਠੇ ਸੀਗੇ।
ਇੱਧਰ ਹੀ ਬੁਲਾ ਲਾ ਉਹਨਾਂ ਨੂੰ, ਬਸ 2 ਮਿੰਟ ਇੱਥੇ ਬਹਿ ਜਾਣਗੇ। ਜਾਣਾ ਹੀ ਹੈ ਮੈਂ ਨਾਲ ਹੁਣ ਖੇਤ ਜਾ ਕੇ ਆਉਣਾ ਅੱਜ।
ਚਲ ਅੱਛਾ, ਮੈਂ ਬੁਲਾ ਕੇ ਲਿਆਉਂਦੀ।
ਲਿਆ। ਆ ਗਈ ਫਿਰ ਮੂੰਹ ਚੱਕ ਕੇ। ਹੁਣ ਘੱਟੋ ਘੱਟ ਇੱਥੇ ਮਹੀਨਾ ਨਹੀਂ ਜਾਂਦੀ। ਉਹ ਯਾਰ ਇਹ ਬੁੜੀਆਂ ਸੱਚੀ ਪਤਾ ਨਹੀਂ ਕਿਉਂ, ਪਤਾ ਨਹੀਂ ਕਾਸ ਤੋਂ ਯਾਰ ਆ ਕੇ ਧੀ ਕੋਲੇ ਬੈਠ ਜਾਂਦੀਆਂ ਨੇ। ਆ ਮੇਰੀ ਸੱਸ ਤਾਂ ਇਹੋ ਜਿਹੀ ਹੈ ਨਾ, ਜਿਹੜੀ ਇੱਕ ਵਾਰੀ ਆ ਜੇ ਸਹੀ, ਮੁੜ ਕੇ ਨਿਕਲਣ ਦਾ ਨਾਂ ਹੀ ਨਹੀਂ ਲੈਂਦੀ।
ਲੈ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਜਿਉਂਦਾ ਵਸਦਾ ਰਹਿ। ਹੋਰ ਠੀਕ ਹੈ?
ਹਾਂ ਠੀਕ ਹੈ ਜੀ, ਤੁਸੀਂ ਦੱਸੋ ਠੀਕ ਹੋ ਤੁਸੀਂ?
ਹਾਂ, ਠੀਕ ਠਾਕ ਪੁੱਤ।
ਚਲੋ।
ਤੇ ਕਿੱਧਰ ਵਗ ਗਿਆ ਸੀ?
ਮੈਂ ਥੋੜਾ ਜਿਹਾ ਗਿਆ ਹੋਇਆ ਸੀ ਬਾਜ਼ਾਰ ਕੰਨੀ।
ਅੱਛਾ।
ਹਾਂ, ਹੋਰ ਤੁਸੀਂ ਦੱਸੋ ਕਦੋਂ ਕਦੇ ਆਏ ਹੋ?
ਮੈਨੂੰ ਤਾਂ ਵਾਹਵਾ ਟਾਈਮ ਹੋ ਗਿਆ ਪੁੱਤ ਆਈ ਨੂੰ।
ਅੱਛਾ ਅੱਛਾ ਅੱਛਾ, ਤੇ ਘਰ 'ਚ ਵਧੀਆ ਲੱਭ ਲਿਆ ਸੀਗਾ?
ਹਾਂ ਪੁੱਤ, ਘਰ ਲੱਭ ਲਿਆ, ਇੱਥੇ ਆ ਤੁਹਾਡਾ ਨਾਲ ਦੇ ਗੁਆਂਢੀ ਹੈ। ਇਹਨੂੰ ਮੈਂ ਉਹੀ ਪੁੱਛ ਲਿਆ, ਹਾਂ।
ਹਾਂ ਦਰਸ਼ੀ ਕਹਿਣਾ। ਅੱਛਾ ਅੱਛਾ ਅੱਛਾ।
ਤੇ ਉਹ ਕਹਿੰਦੇ ਲੈ ਮਾਤਾ, ਕਹਿੰਦੇ ਸਾਡੇ ਨਾਲ ਹੀ ਘਰ ਹੈ ਕਹਿੰਦੇ।
ਇਹ ਆਪਣੇ ਨਾਲ ਵਾਲੇ ਪਿੰਡ ਦਾ ਹੀ ਹੈ, ਤਾਂ ਕਰਕੇ ਮੇਰ ਜੀ ਵੱਧ ਕਰਦਾ ਹੈ।
ਅੱਛਾ। ਹਾਂ, ਤਾਂ ਹੀ ਤਾਰੀਫਾਂ ਜੇ ਤਾਂ ਬਹੁਤ ਕਰਦਾ ਸੀ ਤੁਹਾਡੀਆਂ।
ਹਾਂ ਹਾਂ, ਬਾਕੀ ਆ ਜਿੱਥੇ ਆ ਜਿਹੜੀ ਮੋੜ ਜਿੱਤੇ ਆਹ ਹੁਣ ਨਵਾਂ ਜਿਹਾ ਘਰ ਵੱਢੀ ਬੈਠੇ ਹੈਗੇ।
ਤੇ ਮੈਂ ਕਿਹਾ ਹਾਂ ਭਾਈ ਮੇਰਾ ਜਮਾਈ ਹੈ। ਹਾਂ ਹਾਂ, ਆ ਪਾਈ ਜਾਂਦੇ ਨੇ।
ਹਾਂ, ਇਹਦੇ ਕੋਲੇ ਮਿਸਤਰੀ ਉਹ ਆਪਣੇ ਪਿੰਡ ਦੇ ਲੱਗੇ ਹੋਏ ਆ ਬੰਦੇ।
ਅੱਛਾ।
ਹਾਂ, ਉਹ ਆਪਣੇ ਪਿੰਡ ਦੇ ਹੀ ਆ, ਉਹ ਵੀ ਕਈ ਵਾਰੀ ਕੋਈ ਹੋਵੇ ਤਾਂ ਦੱਸ ਦਿੰਦੇ ਆ।
ਹਾਂ, ਪਹਿਲਾਂ ਮੈਂ ਖੜਦੀ ਤਾਂ ਸੀ ਉਹਨਾਂ ਕੋਲੇ, ਫਿਰ ਮੈਂ ਆਖਿਆ ਤਾਂ ਦਿਹਾੜੀ ਹੈ, ਕਿਤੋਂ ਕਿਤੋਂ ਦੇ ਹੋਣੇ, ਚੱਲ ਕੀ ਪਤਾ ਹੈ ਮੈਂ ਕਿਹਾ। ਫਿਰ ਮੈਂ ਗਾਹਾਂ ਆ ਕੇ ਇਸੇ ਨੂੰ ਪੁੱਛ ਲਿਆ। ਇਹ ਕਹਿੰਦਾ ਲੈ ਮੈਂ ਘਰੇ ਹੀ ਛੱਡਿਆ ਉਹਨੇ।
ਹਾਂ, ਹੋਰ ਦੱਸੋ? ਚਲੋ ਵਧੀਆ ਕੀਤਾ ਸਮਾਂ ਦੀ ਘਰ ਛੱਡਿਆ ਏ।
ਹਾਂ, ਹੋਰ ਚੱਲ ਬਾਹਲੀ ਸੋਹਣੀ ਗੱਲ ਹੋਈ, ਮੇਰਾ ਤਾਂ ਦਿਲ ਖੁਸ਼ ਹੋ ਗਿਆ ਪੁੱਤ ਘਰ ਨੂੰ ਵੇਖ ਕੇ।
ਹਾਂ, ਹੋਰ ਬਸ ਹੁਣ ਆਏ ਆ ਇੱਥੇ ਸਾਰਾ ਕੁਝ ਵਧੀਆ ਹੈ, ਵਧੀਆ ਏਸੀ ਲਵਾ ਲਿਆ ਆਪਦਾ ਘਰ-ਬਾਰ ਵਧੀਆ, ਜਵਾਕ ਵਧੀਆ ਅੰਗਰੇਜ਼ੀ ਸਕੂਲ ਚ ਪੜ੍ਹਨ ਲਾਤੇ।
ਹਾਂ ਹਾਂ, ਚੱਲ ਵਧੀਆ ਪੁੱਤ। ਹਾਂ, ਸ਼ਹਿਰ ਦਾ ਪੁੱਤ ਇਹੀ ਸੁੱਖ ਹੁੰਦਾ ਹੈ, ਬੱਚਿਆਂ ਨੂੰ ਵਧੀਆ ਪੜ੍ਹਾਈ ਲਿਖਾਈ ਜਾਂਦੇ, ਪਿੰਡਾਂ 'ਚ ਤੈਨੂੰ ਪਤਾ ਹੀ ਹੈ।
ਹਾਂ ਹਾਂ, ਇਹ ਤਾਂ ਗੱਲ ਸਹੀ ਹੈ।
ਹੈਂ, ਨਾਲੇ ਆਪ ਨੂੰ ਜਾਣਾ ਆਉਣਾ ਔਖਾ ਹੋ ਜਾਂਦਾ ਹੈ, ਜਦੋਂ ਕਿਤੇ ਜਾਂਦੇ ਆਉਂਦੇ ਹੋ ਤੁਸੀਂ।
ਹੋਰ ਦੱਸੋ ਬਾਈ ਹੋਰਾਂ ਦਾ ਕੀ ਹਾਲ ਹੈ?
ਹਾਂ, ਠੀਕ ਹੈ ਪੁੱਤ, ਵਧੀਆ।
ਉਹਨਾਂ ਨੇ ਨਹੀਂ ਆਉਣਾ ਸੀ?
ਬਸ ਆਉਣਾ ਸੀ, ਤੈਨੂੰ ਪਤਾ ਹੀ ਹੈ, ਆ ਝੋਨੇ ਝੁੰਨੇ ਚ ਹੀ ਉਹ ਹੋਏ ਪਏ ਆ, ਮੀਂਹ ਨਹੀਂ ਸਾਹ ਲੈਣ ਦਿੰਦਾ।
ਚੱਲ, ਕੀ ਲੋੜ ਆ, ਕੋਈ ਗੱਲ ਨਹੀਂ, ਚੱਲ ਹੁਣ ਤਾਂ ਆ ਕੇ ਗਏ ਸੀਗੇ।
ਤੇ ਆਪਣੇ ਫਸਲਬਾੜੀ ਠੀਕ ਹੈ ਪੁੱਤ?
ਹਾਂ, ਜਮਾ ਠੀਕ ਠਾਕ, ਵਧੀਆ ਸਾਰੀ। ਮੈਂ ਜਾਣਾ ਬਸ ਹੁਣ ਗੇੜਾ ਮਾਰਨ ਵਾਸਤੇ ਖੇਤ 'ਚ।
ਅੱਛਾ।
ਹਾਂ, ਦੇਖ ਆਉਣਾ ਹੁਣ ਮੈਂ 2-4 ਦਿਨਾਂ ਬਾਅਦ ਜਾ ਆਉਣਾ ਹੁਣ।
ਨਹੀਂ ਪੁੱਤ, ਗੇੜਾ ਤੇ ਮਾਰਨਾ ਜ਼ਰੂਰੀ ਹੈ।
ਹਾਂ।
ਤੇ ਉਹ ਬਾਈ ਵਰਗੇ ਦੀ ਕੀ ਗੱਲ ਪੁੱਛਦਾ, ਉਹਨਾਂ ਨੇ ਮੈਨੂੰ ਕਿਹਾ ਤਾਂ ਸੀ ਵੀ ਚੱਲ ਮੰਮੀ ਅਸੀਂ ਵਗ ਜਾਂਦੇ ਸੰਧਾਰਾ ਲੈ ਕੇ। ਫਿਰ ਤੈਨੂੰ ਪਤਾ ਕਹਿੰਦਾ ਮੀਂਹ ਮੂੰਹ ਨਾ ਆ ਜੇ, ਫਿਰ ਉਹ ਖੇਤ ਹੀ ਵਗ ਗਏ, ਕਹਿੰਦੇ ਤੂੰ ਵਗ ਜਾ।
ਹਾਂ, ਨਹੀਂ ਨਹੀਂ, ਕੋਈ ਨਹੀਂ, ਚਲੋ ਕੋਈ ਚੱਕਰ ਵਾਲੀ ਗੱਲ ਨਹੀਂ।
ਨਾਲੇ ਮੇਰਾ ਤਾਂ ਪੁੱਤ ਆਏਂ ਆ, ਮੈਂ ਤਾਂ ਭਾਵੇਂ 10 ਦਿਨ ਰਹਿ ਪਾਂ, ਮੇਰੇ ਤਾਂ ਕੋਈ ਗੱਲ ਨਹੀਂ, ਤੇ ਉਹਨਾਂ ਦਾ ਸਰਦਾ ਨਹੀਂ, ਤਾਂ ਕਰਕੇ ਮੈਂ ਆਖਿਆ ਵੀ ਚੱਲ ਮੈਂ ਹੀ ਜਾ ਆਵਾਂ। ਐਂ ਸੀ।
ਕੋਈ ਗੱਲ ਨਹੀਂ, ਤੁਹਾਡਾ ਆਪਦਾ ਘਰ ਹੈ, ਤੁਸੀਂ ਇੱਥੇ ਜਿੰਨਾ ਟਾਈਮ ਮਰਜ਼ੀ ਰਹੋ।
ਹਾਂ ਹਾਂ ਪੁੱਤ, ਲੈ।
ਤੁਹਾਨੂੰ ਕੌਣ ਰੋਕਦਾ ਜਾਂ ਕੋਈ ਕੁਝ ਕਹਿੰਦਾ ਹੈ ਨਾ?
ਨਾ ਨਾ, ਇੱਥੇ ਤਾਂ ਰੋਕ ਟਕਈਆ ਹੈ ਹੀ ਨਹੀਂ, ਕੋਈ ਟੋਕ ਟਕਈਆ ਨਹੀਂ।
ਇਹ ਤਾਂ
ਕੋਈ ਤੇਰੀ ਮਾਂ ਨਹੀਂ ਟੋਕਦੀ, ਕੋਈ ਭਾਈ ਤੂੰ ਨਹੀਂ ਕਦੇ ਕਿਹਾ ਮੇਰੇ ਜਮਾਈ ਨੇ।
ਹਾਂ।
ਤੇ ਮੈਂ ਤਾਂ ਹੁਣ ਆਈਂ ਮੁੰਡਿਆਂ ਨੂੰ ਵੀ ਕਹਿ ਕੇ ਆਈ ਆ, ਮੈਂ ਕਿਹਾ ਭਾਈ ਐਂ ਨਾ ਕਹਿ ਦਿਓ ਵੀ ਮਾਂ ਤੂੰ ਆਈ ਨਹੀਂ।
ਹਾਂ।
ਮੇਰਾ ਤਾਂ ਜਦੋਂ ਜੀ ਕਰਿਆ ਭਾਈ ਮੈਂ ਤਾਂ ਉਦੋਂ ਆਉਂਗੀ ਮੈਂ ਕਿਹਾ।
ਉਦੋਂ ਨਾ ਨਾ, ਕੋਈ ਗੱਲ ਨਹੀਂ, ਹੁਣ ਇੱਥੇ ਆਓ, ਇੱਥੇ ਵਧੀਆ ਆਪਾਂ ਦੋ ਗੱਟੇ ਆਟੇ ਦੇ ਪਿਹਾ ਰੱਖੇ ਆ ਸਮਾਂ ਦੀ, ਉਹ ਇੱਥੇ ਵਾਧੂ ਕਣਕ ਹੈ।
ਹਾਂ।
ਕਿਹੜਾ ਕੋਈ ਕਿਸੇ ਗੱਲ ਨੂੰ ਉਹ ਹੈ।
ਹਾਂ ਹਾਂ ਪੁੱਤ, ਆਈਂ ਆ, ਘਰ ਦੀ ਕਣਕ ਹੈ।
ਸਭ ਕੁਛ ਘਰ ਦੀ ਕਣਕ ਹੈ, ਘਰ ਦਾ ਦੁੱਧ ਹੈ।
ਨਾਲੇ ਤੈਨੂੰ ਪਤਾ ਹੈ ਰਿਸ਼ਤੇਦਾਰ ਘਰ ਦੀ ਹੋਵੇ ਚਾਹੇ ਮੁੱਲ ਦਾ ਹੋਵੇ, ਖਵਾਉਣਾ ਹੀ ਪੈਂਦਾ ਹੀ ਹੈ।
ਪੈਂਦਾ ਹੀ ਹੈ ਖਵਾਉਣਾ।
ਤੇ ਰਿਸ਼ਤੇਦਾਰ ਥੋੜਾ ਉਹ ਆਏਂ ਵੀ ਆਪਾਂ ਦਿਖਾਈਏ ਨੰਗਪਣਾ, ਹਨਾ?
ਹਾਂ ਹਾਂ ਹਾਂ, ਇਹ ਤਾਂ ਗੱਲ ਸਹੀ ਹੈ।
ਹਾਂ, ਤੇ ਨਾਲੇ
ਜੀਤੋ, ਆਇਆ ਤੂੰ ਮਾੜਾ ਜਿਹਾ ਮੇਰੇ ਨਾਲ, ਇੱਕ ਤਾਂ ਮੇਰੀ ਗੱਲ ਸੁਣ ਲੈ ਤੇ ਨਾਲੇ ਮੇਰੇ ਵਾਸਤੇ ਚਾਹ ਬਣਾ ਦੇ।
ਹਾਂ, ਜਾ।
ਤੁਸੀਂ ਬੈਠੋ, ਬੈਠੋ ਇੱਥੇ ਹਨਾ ਸੋਫੇ ਤੇ।
ਚੰਗਾ ਪੁੱਤ, ਕੋਈ ਨਾ।
ਹਾਂ।
ਹਾਂ, ਜਾ।
ਮੈਂ ਜਾਣਾ ਸੀਗਾ ਖੇਤ ਹੁਣ।
ਹਾਂ।
ਤਾਂ ਕਰਕੇ ਮੈਂ ਕਿਹਾ ਵੀ ਚੱਲ ਨਾਲੇ ਮੈਂ ਚਾਹ ਪੀ ਜੂੰਗਾ ਤੇ ਨਾਲੇ ਖੇਤ ਜਾ ਵੜੂੰ। ਪਤਾ ਕੀ ਗੱਲ ਹੈਗੀ, ਜੇ ਤਾਂ ਕੋਲ ਖੜ ਜਾਓ ਤਾਂ ਦਿਹਾੜੀਏ ਕੰਮ ਕਰਦੇ, ਨਹੀਂ ਤਾਂ ਕਰਦੇ ਨਹੀਂ।
ਹਾਂ, ਨਾ ਕੋਈ ਨਾ, ਵਗ ਜੀਂ ਤੂੰ ਖੇਤ ਜਾ, ਚਾਹ ਦੀ ਘੁੱਟ ਕਰ ਦੇ
ਹਾਂ।
ਬਣਾ
ਆ ਜਾ।
ਹਾਂ। ਹੁਣ ਤਾਂ ਕੋਈ ਗੱਲ ਨਹੀਂ, ਇਹਨੂੰ ਆਏਂ ਆ ਵੀ ਕਿਤੇ ਸੰਧਾਰਾ ਦੇ ਕੇ ਮੇਰੀ ਸੱਸ ਮੁੜ ਜੂਗੀ, ਮੁੜਦੀ ਥੋੜਾ ਮੈਂ, ਹੈਂ?
ਮੇਰੀ ਗੱਲ ਸੁਣ, ਕਿਤੇ ਤੂੰ ਤਾਂ ਨਹੀਂ ਸੱਦ ਲਿਆ ਨਾ?
ਨਹੀਂ ਨਹੀਂ ਜੀ, ਮੈਂ ਨਹੀਂ ਸੱਦਿਆਗਾ, ਉਹ ਮੰਮੀ ਤਾਂ ਸੰਧਾਰਾ ਲੈ ਕੇ ਆਈ ਸੀ।
ਆ ਕੀ ਮਚਾਈ ਜਾਨੀ ਹੈ ਗੁੜ? ਚਾਹ ਤਾਂ ਰੱਖੀ।
ਧਰ ਕੇ ਗਈ ਸੀ ਤੁਹਾਡੇ ਵਾਸਤੇ ਚਾਹ, ਜਦੋਂ ਮੈਨੂੰ ਪਤਾ ਲੱਗ ਗਿਆ ਤੁਸੀਂ ਆ ਗਏ।
ਆ ਗਏ ਤੁਸੀਂ। ਹੁਣ ਉਹ ਤਾਂ 15-20 ਦਿਨ ਦਾ, ਮਹੀਨੇ ਦਾ ਫਿਰ ਪ੍ਰੋਗਰਾਮ ਬਣਾ ਕੇ ਆਈ ਬੈਠੀ। ਇੱਥੇ ਜੇ ਬੰਤੋ ਆ ਗਈ ਤਾਂ ਫਿਰ ਕਲੇਸ਼ ਪਾ ਲੂਗੀ।
ਨਹੀਂ ਨਹੀਂ, ਮੈਂ ਕਹਿ ਦੂੰਗੀ ਮਾੜਾ ਜਿਹਾ ਵੀ 2-4 ਦਿਨ ਲਾ ਕੇ ਵਗ ਜਾਣਗੇ।
2-4 ਦਿਨ ਲਾ ਕੇ ਵਗ ਜਾਣਗੇ। ਸੰਧਾਰੇ ਨੂੰ ਦੱਸ ਕੀ ਤੇ ਮੈਨੂੰ ਕਹਿੰਦੀ ਚੀਜ਼ ਮੈਂ ਲਿਆ ਦਿੰਦਾ ਤੈਨੂੰ ਚੱਕ ਕੇ।
ਲੈ ਫਿਰ ਮਾਵਾਂ ਨੂੰ ਤਾਂ ਹੁੰਦਾ ਹੀ ਹੈ ਜੀ, ਸਾਉਣ ਚੜਿਆ ਹੈਗਾ ਸੰਧਾਰਾ।
ਮਾਵਾਂ ਨੂੰ ਚੜਿਆ ਸਾਉਣ ਨਾਲੇ ਹੋਰ। ਚਾਹ ਦੀ ਘੁੱਟ ਬਣਾ ਦੇ ਮੇਰੇ ਵਾਸਤੇ, ਬੇਬੇ ਕੋਲ ਬੈਠਾ ਮੈਂ।
ਠੀਕ ਹੈ। ਲੈ, ਇਹਨੂੰ ਤਾਂ ਪਤਾ ਲੱਗ ਗਿਆ ਵੀ ਮਾਂ ਨੇ ਫੋਨ ਕੀਤਾ ਹੋਊ ਮਾਂ ਨੂੰ। ਪਤਾ ਨਹੀਂ ਇਹਨੂੰ ਕਿਵੇਂ ਪਤਾ ਲੱਗ ਜਾਂਦਾ ਹੈਗਾ। ਨਾਲੇ ਬੇਬੇ ਨੇ ਵੀ ਨਹੀਂ ਦੱਸਿਆ ਗਾ ਮੈਨੂੰ ਤਾਂ। ਪਤਾ ਨਹੀਂ ਕੀ ਗੱਲ, ਹੁਣ ਐਂ ਘਾਬਰੀ ਜਾਊਗਾ ਜਿੰਨੇ ਦਿਨ ਮੰਮੀ ਰਹੂਗੀ। ਚਲੋ।